ਲਓ ਵੀ ਸੱਜਣੋ ਮਿੱਤਰੋ, ਢਲਦੀ ਸ਼ਾਮ 'ਚ ਅੱਜ ਫਿਰ ਤੁਹਾਨੂੰ ਇੱਕ ਹੋਰ ਵਧੀਆ ਜ਼ਮੀਨ ਦਾ ਟੱਕ ਦਿਖਾਉਣੇ ਆ। ਜਿਹੜੇ ਸੱਜਣ ਜ਼ਮੀਨ ਲੈਣ ਦੇ ਸ਼ੌਕੀਨ ਨੇ, ਜਿਨ੍ਹਾਂ ਨੇ ਜ਼ਮੀਨ ਲੈਣੀ ਹੈ, ਉਹਨਾਂ ਵਾਸਤੇ ਇਹ ਬਹੁਤ ਵਧੀਆ ਟੱਕ ਹੈ। ਇਹ ਕਹਿ ਸਕਦੇ ਹਾਂ ਸਾਢੇ ਤਿੰਨ ਕਿੱਲੇ ਪਏ ਦੇ ਇਕੱਠੇ, ਇੱਕੋ ਟੱਕਾ ਦੇਖ ਸਕਦੇ ਹੋ। ਵਧੀਆ ਝੋਨਾ ਖੜਾ ਵੇਖ ਲਓ। ਵੱਡੀ ਮਜ਼ੇ ਦੀ ਗੱਲ ਇਹ ਹੈ ਵੀ ਇਹ 'ਚ ਕੋਈ ਖਾਲਾ ਨਹੀਂ ਤੇ ਅੰਡਰਗਰਾਉਂਡ ਪਾਈਪਾਂ ਮੋਟਰ ਤੋਂ ਪਈਆਂ ਵੀਆਂ ਤੇ ਮੋਟਰ 'ਚ ਵੀ ਹਿੱਸਾ ਹੈਗਾ, ਕੱਸੀ ਦਾ ਪਾਣੀ ਵੀ ਹੈਗਾ। ਤੇ ਇਹ ਅਠਾਈ ਕਨਾਲਾਂ ਸਾਢੇ ਤਿੰਨ ਕਿੱਲੇ ਵਿਕਾਊ ਹੈ, ਇੱਕੋ ਟੱਕ, ਬਹੁਤ ਸ਼ਾਨਦਾਰ। ਤੇ ਉਹ ਦੇਖ ਰਹੇ ਹੋ, ਉਹ ਸਾਹਮਣੇ ਉਹ ਮੋਟਰ ਹੈ, ਥੋੜਾ ਚਾਨਣ ਪੈ ਰਿਹਾ ਹੋਣਾ, ਮੈਂ ਥੋੜਾ ਰੋਕ ਕੇ ਦਿਖਾਉਣਾ ਉਧਰ ਕਿਉਂਕਿ ਸੂਰਜ ਪੈਂਦਾ। ਸੱਜਣ ਮਿੱਤਰੋ, ਉਹ ਮੋਟਰ ਹੈ ਸਾਹਮਣੇ, ਜਿਵੇਂ ਪਹਿਲਾਂ ਦੱਸਿਆ ਕੋਈ ਖਾਲਾ ਨਹੀਂ, ਅੰਡਰਗਰਾਉਂਡ ਪਾਈਪਾਂ ਪਈਆਂ ਹੋਈਆਂ ਤੇ ਆਹ ਪਈ ਜਾ ਕੇ ਵਿੱਚ ਮੁੱਕਦੀ ਹੈ। ਬਹੁਤ ਹੀ ਵਾਜਬ ਰੇਟ ਤੇ ਬਹੁਤ ਹੀ ਸ਼ਾਨਦਾਰ ਜ਼ਮੀਨ ਵਿਕਾਊ ਹੈ। ਇਹ ਸਮਾਲਸਰ ਨੇੜੇ ਹੈ, ਬਾਘਾ ਪੁਰਾਣਾ ਕੋਟਕਪੂਰਾ ਰੋਡ ਤੋਂ ਕਸਬਾ ਸਮਾਲਸਰ, ਸਮਾਲਸਰ ਤੋਂ ਸੜਕ ਪੜਦੀ, ਉਹਦੇ ਨੇੜੇ ਜ਼ਮੀਨ ਆ ਸਮਾਲਸਰ ਦੇ। ਇਹ ਤੁਸੀਂ ਸਾਰੀ ਦੇਖ ਲਈ ਹੈ। ਉਹ ਜਿਹੜਾ ਝੋਨਾ ਖੜਾ ਹੈ ਸਿੱਧਾ ਸਿਰੇ ਤੱਕ ਇਹ ਅਠਾਈ ਕਨਾਲਾਂ ਵਿਕਾਊ ਹੈ। ਇਹ ਤੁਸੀਂ ਖਰੀਦ ਸਕਦੇ ਹੋ, ਬਿਲਕੁਲ ਚੌਰਸ ਅੰਡਰਗਰਾਉਂਡ ਪਾਈਪਾਂ, ਕੋਈ ਖਾਲਾ ਨਹੀਂ, ਕੋਈ ਵਾਟਰ ਡੋਲ ਨਹੀਂ, ਕਿਤੇ ਪਾਸੇ ਕੋਈ ਖਾਲਾ ਘੜਨਾ ਪਊ। ਬਹੁਤ ਸ਼ਾਨਦਾਰ ਟੱਕ ਹੈ। ਜਿਹੜੇ ਸੱਜਣ ਨੇ ਖੇਤੀਬਾੜੀ ਵਾਸਤੇ ਜ਼ਮੀਨ ਲੈਣੀ ਹੈ ਤਾਂ ਇਹ ਖਰੀਦ ਸਕਦਾ ਹੈ। ਬਹੁਤ ਵਧੀਆ ਟੱਕ ਹੈ। ਸਮਾਲਸਰ ਦੇ ਨੇੜੇ ਜ਼ਿਲ੍ਹਾ ਮੋਗਾ ਦੇ ਵਿੱਚ ਇਹ ਜ਼ਮੀਨ ਪੈਂਦੀ ਹੈ। ਇਹ ਵੀ ਉਹਦਾ ਹਿੱਸਾ ਹੀ ਹੈ। ਇਹ ਫਰੰਟ ਹੈ, ਸੜਕ ਲਿੰਕ ਰੋਡ ਸੜਕ ਜਾਂਦੀ ਹੈ ਇਹਦੇ ਤੇ। ਐਸ ਸੜਕ ਦੇ ਉੱਤੇ ਫਰੰਟ ਦਸ ਕਨਾਲਾਂ, ਲਗਭਗ ਸਵਾ ਕਿੱਲਾ ਇੱਥੋਂ ਲੈ ਸਕਦੇ ਹਾਂ। ਤੇ ਬਾਕੀ ਜਿਹੜੀਆਂ ਅਠਾਰਾਂ ਦੇ ਕਰੀਬ ਹੈ, ਸੋਲਾਂ ਸੋਲਾਂ ਦੇ ਕਰੀਬ ਉੱਥੋਂ ਲੈ ਸਕਦੇ ਹੋ। ਜਿਹੜਾ ਪਹਿਲਾਂ ਦਿਖਾਇਆ ਇਕੱਠਾ ਉੱਥੋਂ ਲੈ ਸਕਦੇ ਆ ਤੇ ਉਹਦੀ ਆਹੀ ਉਹਦੇ ਵਿੱਚੋਂ ਹੀ ਇਹ ਜ਼ਮੀਨ ਹੈ। ਆਹ ਫਰੰਟ ਹੈ, ਦਸ ਕਨਾਲ ਇੱਥੇ ਵੀ ਹੈ। ਇਹ ਦਸ ਤੇ ਬਾਕੀ ਸੋਲਾਂ ਤੋਂ ਲੈ ਸਕਦੇ ਆ। ਦਸ ਇਹ ਹੈ ਤੇ ਉੱਥੇ ਬਣ ਗਈਆਂ ਅਠਾਰਾਂ, ਅਠਾਰਾਂ ਕਨਾਲ ਉਸ ਜਗ੍ਹਾ ਜਿਹੜੀ ਪਹਿਲਾਂ ਦਿਖਾਈ ਸੀ ਤੇ ਦਸ ਕਨਾਲਾਂ ਇੱਥੋਂ ਲੈ ਸਕਦੇ ਹਾਂ। ਫਰੰਟ ਹੈ, ਸੜਕ ਦੇ ਉੱਤੇ ਲੱਗਦਾ। ਦੇਖੋ ਤੁਸੀਂ, ਆਹ ਸੜਕ ਜਾਂਦੀ ਹੈ, ਇਹਦੇ ਸੜਕ ਹੈ। ਤੇ ਜੇ ਇਕੱਠੀਆਂ ਉਸ ਜਗ੍ਹਾ ਤੋਂ ਲੈਣੀਆਂ, ਉੱਥੋਂ ਵੀ ਇਕੱਠੀਆਂ ਅਠਾਈ ਕਨਾਲਾਂ ਖਰੀਦੀਆਂ ਜਾ ਸਕਦੀਆਂ। ਜੇ ਸੱਜਣ ਨੇ ਇਹ ਜ਼ਮੀਨ ਲੈਣੀ ਹੋਵੇ, ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦਾ। ਬਹੁਤ ਵਾਜਬ ਰੇਟ ਹੈ ਤੇ ਤੁਸੀਂ ਜਦੋਂ ਗੱਲਬਾਤ ਕਰੋਗੇ, ਤੁਸੀਂ ਹੈਰਾਨ ਹੋ ਜਾਓਗੇ ਵਾਜਬ ਰੇਟ ਕਿਵੇਂ ਹੈ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਟੱਕ ਹੈ। ਜਿਹਨੇ ਵੀ ਜ਼ਮੀਨ ਲੈਣੀ ਸੱਜਣ ਨੇ, ਉਹ ਸਾਡੇ ਨਾਲ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦਾ। ਬਹੁਤ ਧੰਨਵਾਦ।